ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਨਥਾਣਾ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਵੀ ਇਹਨੂੰ ਨਥਾਣਾ ਪੈ ਜਾਂਦੀ ਆ। ਤੇ ਬਾਈ ਦਾ ਵਪਾਰ ਦਾ ਕੰਮ ਆ ਤੇ ਆਹ ਕਰੋ ਆਪਣੀ ਵੀਰੇ ਅੱਜ ਪਹਿਲੀ ਵੀਡੀਓ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ,
ਤੇ ਬਾਈ ਜੀ ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ, ਪਿੰਡ ਪਿੰਡ ਨਥਾਣਾ ਜੀ, ਜ਼ਿਲ੍ਹਾ ਬਠਿੰਡਾ।
ਬਾਈ ਦਾ ਨਾਮ ਗੁਰਤੇਜ ਸਿੰਘ ਆ ਤੇ ਪਿੰਡ ਨਥਾਣਾ। ਬਾਈ ਜੇ ਘਰ ਆਪਣਾ ਆਉਣਾ ਹੋਵੇ ਕਿਸੇ ਦਾ, ਕੀ ਐਡਰੈਸ ਆ ਜੀ ਇਹ?
ਆਪਣਾ ਜੀ ਨੀਅਰ ਬੱਸ ਸਟੈਂਡ ਤੇ ਢਾਲੀ ਵਾਲਾ ਵੱਜਦੇ ਨੇ ਕੋਲ।
ਠੀਕ ਹੋ ਜੀ। ਆ ਠੀਕ ਹੋ ਬਾਈ, ਧਾਲੀਵਾਲ ਸਰਨੇਮ ਆ ਬਾਈ ਦਾ, ਬੱਸ ਸਟੈਂਡ ਦੇ ਕੋਲ ਘਰ ਆ।
ਹਾਂਜੀ,
ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਚਾਰ ਨਗ ਵਿਕਾਊ ਜੀ।
ਚਾਰ ਨਗ ਵਿਕਾਊ ਆ। ਹਾਂਜੀ, ਦੱਸ ਦਿਓ ਡਿਟੇਲ ਸਾਰਿਆਂ ਦੀ ਇਕੱਲੇ ਇਕੱਲੇ ਦੀ।
ਹਾਂਜੀ, ਆਹ ਪਹਿਲੀ ਗਾਂ ਜੀ, ਇਹਦਾ ਬੱਚਾ ਮਰਿਆ ਹੋਇਆ, ਇੱਕ ਮਹੀਨਾ ਦਸ ਕੁ ਦਿਨ ਦੀ ਸੂਈ ਵੀ ਆ ਇਹ।
ਹਾਂਜੀ ਹਾਂਜੀ। ਇੱਕ ਮਹੀਨਾ ਦਸ ਦਿਨ ਦੀ ਸੂਈ ਹੋਈ ਆ, ਬੱਚਾ ਮਰਿਆ।
ਹਾਂਜੀ, ਤੇ ਸੋਲਾਂ ਲੀਟਰ ਤਿਆਰ ਹੈ ਜੀ ਥੱਲੇ ਦੁੱਧ।
ਸੋਲਾਂ ਲੀਟਰ ਆਪਾਂ ਤੋਲ ਕੇ ਦੇਵਾਂਗੇ ਜੀ।
ਹਾਂਜੀ ਹਾਂਜੀ, ਡੱਬੇ ਮਾਰ ਕੇ ਆਊਗਾ, ਤਸੱਲੀ ਕਰਕੇ ਲੈ ਸਕਦੇ।
ਠੀਕ ਹੋਈ, ਠੀਕ ਹੋਈ। ਦੋ ਟਾਈਮ ਚਵਾਈ ਕਰੋ ਭਾਵੇਂ ਬਈ ਤਿੰਨ ਟਾਈਮ ਚਵਾਈ ਕਰੋ।
ਹਾਂਜੀ,
ਸੋਲਾਂ ਲੀਟਰ ਦੁੱਧ ਤਿਆਰ ਆ, ਮਹੀਨੇ ਤੋਂ ਉੱਪਰ ਹੋ ਗਿਆ ਵੀਰੇ ਸੂਈ ਨੂੰ, ਬੱਚਾ ਮਾਰਿਆ ਹੋਇਆ। ਤੇ ਦਰਮਿਆਨੇ ਕੱਦ ਦੀ, ਥੋੜ੍ਹਾ ਮਾੜਾ ਤੋਰਾ ਵਿਖਾ ਦੀ ਭਰਾ।
ਬਿੱਟੂ ਆਈ ਤੋਰੀ
ਥੋੜ੍ਹਾ ਬਈ ਪਸ਼ੂ ਕੈਮਰੇ ਨੂੰ ਵੇਖ ਕੇ ਡਰ ਜਾਂਦਾ। ਥੋੜ੍ਹੀ ਦਰਮਿਆਨੇ ਕੱਦ ਦੀ ਆ ਬਾਈ। ਸੋਲਾਂ ਲੀਟਰ ਬਾਈ ਬ- ਦੁੱਧ
ਲੈ ਜਾ, ਲੈ ਜਾ,
ਦੇਖ ਸਕਦੇ ਹੋ ਬਾਈ, ਥਣ ਬੰਨੇ ਦੀ ਚੰਗੀ ਆ, ਹਵਾਨਾ ਵਧੀਆ ਹਵਾਨਾ ਬਾਈ। ਲੈ ਜਾ ਵੀਰੇ ਲੈ ਜਾ, ਪਸ਼ੂ ਡਰਦਾ।
ਮੈਂ ਬੰਨ ਦੇਵਾਂ।
ਹਾਂਜੀ ਬਾਈ ਜੀ, ਦੂਜੀ ਵੈੜ ਦੀ ਕੀ ਡਿਟੇਲ ਆ ਜੀ?
ਦੂਜੀ ਵੈੜੀ ਪਹਿਲੇ ਸੂਏ ਆ।
ਪਹਿਲੇ ਸੂਏ ਸੂਈ ਵੀ ਹੈ ਜੀ?
ਹਾਂਜੀ, ਦੋ ਦੰਦ ਆ, ਸੂਈ ਵੀ ਆ, ਵੀਹ ਦਿਨਾਂ ਦੀ ਸੂਈ ਵੀ ਆ ਤੇ ਵੀਹ ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੋ ਜੀ, ਠੀਕ ਹੈ। ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਬੱਚਾ ਜੀ, ਆਹ ਬੱਚਾ ਜੀ।
ਕਿਹੜਾ ਜੀ ਬਈ? ਆਹ ਬੱਚਾ, ਵੀਹ ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ।
ਹਾਂਜੀ,
ਆਪਾਂ ਤਿੰਨ ਟਾਈਮ ਚਵਾਈ ਕਰਦੇ ਹਾਂ।
ਤਿਆਰ ਹੈ, ਤਿੰਨ ਟਾਈਮ ਚਵਾਈ ਕਰਦੇ ਹਾਂ। ਹਾਂ, ਉਹਦਾ ਇੱਕੀ ਆ ਵੀਹ ਦੱਸ ਕੇ ਦਿੰਦੇ।
ਠੀਕ ਹੋ ਜੀ। ਬਹੁਤ ਚੰਗੀ ਹਾਈਟ ਆ ਬਾਈ, ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ। ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸੋਹਣੇ, ਬਹੁਤ ਸੋਹਣੇ ਥਣ ਲੱਗਿਆ ਬਾਈ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ। ਮਾੜਾ ਤੋਰਾ ਵਿਖਾ ਦੀ ਵੀਰੇ ਇਹਦਾ ਵੀ।
ਬਹੁਤ ਠੰਡੀ ਹੈ ਜੀ।
ਠੰਡੀ ਸੀਲ ਆ ਵੀਰੇ। ਬਾਕੀ ਬਹੁਤ ਚੰਗੀ ਹਾਈਟ ਆ, ਪ੍ਰਿੰਟ ਬਹੁਤ ਸੋਹਣਾ ਵੀਰੇ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ। ਆਜੋ ਬਾਈ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ ਬਾਈ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਜਾਂ ਕੋਈ ਚੀਜ਼ ਰਹਿ ਜਾਂਦੀ ਆ ਸਾਥੋਂ, ਉਹ ਤੁਸੀਂ ਬਾਈ ਤੋਂ ਵੀਡੀਓ ਮੰਗਾ ਸਕਦੇ ਹੋ ਵੀਰੇ ਉਹਦੀ। ਬਹੁਤ ਵੱਡੀ ਗਾਂ ਵੀਰੇ, ਸੋਹਣਾ ਰੰਗ ਰੂਪ ਦੀ ਆ।
ਬਾਈ ਜੀ, ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਪ੍ਰਾਈਸ ਬਾਈ ਜੀ ਚੌਂਹਠ ਹਜ਼ਾਰ ਰੁਪਏ।
ਚੌਂਹਠ ਹਜ਼ਾਰ ਮੁੱਲ ਕੀਤਾ ਜਾਂਦਾ, ਮਾਣ ਕੀਤਾ ਜਾਊਗਾ ਜੀ?
ਹਾਂਜੀ, ਮੌਕੇ ਤੇ ਮਾਨਤਾ ਨਹੀਂ।
ਮਾਨ ਤਾਨ ਮੌਕੇ ਤੇ ਕੀਤਾ ਜਾਊਗਾ। ਤੇ ਤੀਸਰੀ ਵੈੜ ਦੀ ਕੀ ਡਿਟੇਲ ਆ ਜੀ?
ਤੀਜੀ ਵੈੜੀ ਪਹਿਲੇ ਸੂਏ ਵੀ, ਦੋ ਦੰਦ ਆ ਜੀ ਇਹਦੇ।
ਠੀਕ ਹੈ ਜੀ, ਦੋ ਦੰਦ ਆ, ਦੋ ਦਿਨ ਹੋਏ ਸੂਈ ਨੂੰ, ਦਸ ਕਿਲੋ ਬੋਲਾ ਤੇਰਾ।
ਹਾਂ, ਦੋ ਦਿਨ ਹੋਇਆ ਸੂਈ ਨੂੰ ਤੇ ਦਸ ਕਿਲੋ ਬੋਲਾ ਤਿਆਰ ਹੈ ਜੀ ਇਹਦੇ।
ਇਹਦਾ ਕੀ ਬੱਚਾ? ਬੱਚਾ ਕੀ ਬੱਚਾ ਹੀ ਆਹ ਆ ਇਹਦਾ ਵੀਰੇ ਬੱਚਾ, ਤੇ ਦਸ ਕਿਲੋ ਬੋਲਾ ਤਿਆਰ ਆ, ਦੋ ਦਿਨ ਹੋਏ ਸੂਈ ਨੂੰ।
ਇਹਦਾ ਬੱਚਾ ਹੀ ਮਗਰ ਇਹਦੇ। ਹਾਂਜੀ, ਦੋ ਦਿਨ ਹੀ ਹੋਏ ਸੂਈ।
ਕਿੰਨਾ ਆਸ ਕਿੱਥੋਂ ਤੱਕ ਹੈ ਜੀ, ਕਿੰਨਾ ਦੁੱਧ ਕੱਢ ਦੂਗੀ ਜੀ?
ਇਹ ਦੁੱਧ ਪੰਦਰਾਂ ਲੀਟਰ ਕੱਢੂਗੀ ਜੀ।
ਪੰਦਰਾਂ ਲੀਟਰ ਕੱਢ ਦੂਗੀ ਜੀ।
ਹਾਂਜੀ ਹਾਂਜੀ, ਪੰਦਰਾਂ।
ਠੀਕ ਹੋ ਜੀ। ਤੇ ਮਾੜਾ ਤੋਰਾ ਵਿਖਾ ਦੀ ਵੀਰੇ, ਕ੍ਰਾਸ ਬਰੀਡ ਦੀ ਆ ਥੋੜੀ ਵੀਰੇ, ਹਲਕੇ ਜਿਹੇ ਸਿੰਗ ਵੀ ਆ ਬਾਈ, ਤੁਸੀਂ ਦੇਖ ਸਕਦੇ ਹੋ, ਹਵਾਨਾ ਚੈੱਕ ਕਰ ਸਕਦੇ ਹੋ। ਬਾਈ ਦੇ ਕਹਿਣ ਦੇ ਮੁਤਾਬਕ ਪੰਦਰਾਂ ਲੀਟਰ ਤੱਕ ਬਾਈ ਆਸ ਆ, ਮਤਲਬ ਸ਼ੋਰਟ ਹੀ ਨਹੀਂ, ਆਸ ਹੈਗੀ ਵੀ ਪੰਦਰਾਂ ਲੀਟਰ ਤੱਕ ਦੁੱਧ ਦੇਊਗੀ ਦੇਊਗੀ। ਰੰਗ ਰੂਪ ਦੀ ਦੇਖ ਸਕਦੇ ਹੋ ਬਾਈ ਤੁਸੀਂ, ਸੋਹਣੀ ਆ, ਬਾਡੀ ਬਣਤਰ ਦੇਖ ਸਕਦੇ ਹੋ ਤੁਸੀਂ, ਥਣ ਬੰਨਾ ਵੀ ਦੇਖ ਸਕਦੇ ਹੋ। ਬਾਈ ਜੀ, ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਪ੍ਰਾਈਸ ਚਾਲੀ ਹਜ਼ਾਰ ਰੁਪਏ।
ਇਹਦਾ ਮੁੱਲ ਚਾਲੀ ਹਜ਼ਾਰ। ਬਾਈ ਕੋਲ ਬਾਈ ਹਾਈ ਕੁਆਲਿਟੀ ਦੇ ਪਸ਼ੂ ਹੈਗੇ ਆ, ਤੇ ਜੇ ਆਪਾਂ ਕਹਿ ਦਈਏ ਵੀ ਜੇ ਕਿਸੇ ਘਰ ਨੇ ਲੈਣੇ ਸ਼ੋ ਛੋਟੇ ਬਜਟ ਵਾਲੇ, ਉਹ ਪਸ਼ੂ ਵੀ ਹੈਗਾ ਬਾਈ ਕੋਲ। ਤੇ ਤਕਰੀਬਨ ਬਾਈ ਆਪਣੇ ਕੋਲ ਤਿੰਨ ਚਾਰ ਪਸ਼ੂ ਅਵੇਲੇਬਲ ਹੁੰਦੇ ਹੀ ਹਰ ਟਾਈਮ।
ਹਾਂਜੀ, ਅਵੇਲੇਬਲ ਹੁੰਦੀ ਜੀ ਆਪਣੇ ਕੋਲ ਤਿੰਨ ਚਾਰ ਪਸ਼ੂ ਹਰ ਟਾਈਮ ਹੁੰਦੇ।
ਠੀਕ ਹੋਈ। ਜੇ ਬਾਈ ਜੀ ਆਪਾਂ ਔਨਲਾਈਨ ਡਿਲੀਵਰੀ ਕਰਨੀ ਹੋਵੇ ਤੇ ਕੀ ਪ੍ਰੋਜੈਕਟ ਹੈ ਜੀ ਆਪਣਾ ਜੀ?
ਹਾਂਜੀ, ਕਰ ਦਿਆਂਗੇ। ਕਿਵੇਂ?
ਜੇ ਮੰਨ ਲਓ ਵੀ ਆਪਾਂ ਔਨਲਾਈਨ ਡਿਲੀਵਰੀ ਕਰਨੀ ਹੋਵੇ ਤੇ ਪੇਮੈਂਟ ਦਾ ਕਿਵੇਂ ਕਰਦੇ ਜੀ ਆਪਾਂ?
ਪੇਮੈਂਟ ਆਪਣੇ ਅਕਾਊਂਟ 'ਚ ਪਾ ਦਿਓ ਜੀ ਤੇ ਆਪਣੀ ਗੱਡੀ ਆਪਦੀ ਹੈਗੀ ਆ, ਗੱਡੀ ਛੱਡ ਕੇ ਆਉਣੀ।
ਠੀਕ ਹੋ ਜੀ, ਠੀਕ ਹੋ ਜੀ। ਤੇ ਆਹ ਲਾਸਟ ਵੈੜ ਵਾਲੀ ਆ ਜਾਓ, ਕੀ ਡਿਟੇਲ ਹੈ ਜੀ ਇਹਦੀ?
ਇਹ ਰਾਠੀ ਹੈ ਜੀ ਤੇ ਤੀਜੇ ਸੂਏ ਆ।
ਠੀਕ ਹੋ ਜੀ। ਤੀਜਾ ਸੂਆ ਸੂਈ ਹੋਈ ਹੈ ਜੀ?
ਹਾਂਜੀ, ਨਹੀਂ ਜੀ, ਗੱਭਣ ਹੈ ਜੀ, ਹਜੇ ਅੱਠ ਦਿਨਾਂ ਦੀ ਕੱਚੀ ਆ।
ਅੱਠਾਂ ਦਿਨਾਂ ਦੀ ਕੱਚੀ ਆ,
ਹਾਂਜੀ, ਦੂਜੇ ਸੂਏ ਨੇ ਵੀਹ ਲੀਟਰ ਦੁੱਧ ਪਾਇਆ ਜੀ।
ਦੂਸਰੇ ਸੂਏ ਵੀਹ ਲੀਟਰ ਦੁੱਧ ਦਿੱਤਾ।
ਹਾਂ, ਐਤਕੀ ਬਾਈ ਤੇਈ ਦੀ ਆਸ ਆ, ਬਾਈ ਤੇਈ ਕਰੂ ਕੱਢ।
ਠੀਕ ਹੋ ਜੀ। ਰਾਠੀ ਗਾਂ ਬਾਈ ਤੁਸੀਂ ਵੇਖ ਸਕਦੇ ਹੋ, ਮਾੜਾ ਤੋਰਾ ਕੇ ਵਿਖਾ ਦਿਓ ਜੀ।
ਹਾਂਜੀ,
ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਬਾਈ, ਅੱਠਾਂ ਦਿਨਾਂ ਦੀ ਕੱਚੀ ਆ, ਬਾਡੀ ਬਣਤਰ ਦੇਖ ਸਕਦੇ ਹੋ ਬਾਈ ਤੁਸੀਂ। ਤਕਰੀਬਨ ਗਰਮੀਆਂ 'ਚ ਇਹੋ ਜਿਹੇ ਪਸ਼ੂ ਦੀ ਬਹੁਤ ਜ਼ਿਆਦਾ ਮੰਗ ਵੱਧ ਜਾਂਦੀ ਆ, ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ ਮੋੜੋ। ਇਹ ਕਿਸਾਨ ਵੀਰੋ ਥੋੜ੍ਹੀ ਵੀਡੀਓ ਲੰਮੀ ਬਣੂਗੀ ਤੇ ਪੂਰੀ ਦੇਖਿਓ, ਇੱਕ ਰਿਕੁਐਸਟ ਹੀ ਆਪਣੀ, ਤੇ ਆਪਣੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ। ਹਰ ਰੋਜ਼ ਤੁਹਾਡੇ ਲਈ ਬਹੁਤ ਵਧੀਆ ਪਸ਼ੂ ਲੈ ਕੇ ਆਉਂਦੇ ਆ ਅਲੱਗ-ਅਲੱਗ ਜ਼ਿਲ੍ਹਿਆਂ 'ਚੋਂ। ਬਾਈ ਜੀ, ਇਹਦਾ ਕੀ ਮੁੱਲ ਕਰਦੇ ਜੀ ਆਪਾਂ ਜੀ?
ਇਹ ਗਾਂ ਦਾ ਮੁੱਲ ਛਿਆਲੀ ਹਜ਼ਾਰ।
ਇਹਦਾ ਗਾਂ ਦਾ ਮੁੱਲ ਛਿਆਲੀ ਹਜ਼ਾਰ ਰੁਪਏ ਕੀਤਾ ਜਾਂਦਾ। ਤੇ ਬਾਈ ਜੀ ਆਪਾਂ ਜਿੰਨੇ ਪਸ਼ੂ ਦੱਸਿਆ ਸਾਰਿਆਂ 'ਚੋਂ ਆਪਾਂ ਮਾਨਤਾਨ ਕਰਾਂਗੇ ਜੀ।
ਹਾਂਜੀ ਹਾਂਜੀ, ਜ਼ਰੂਰ।
ਠੀਕ ਹੋ ਜੀ। ਤੇ ਬਾਕੀ ਇਸੇ ਤਰ੍ਹਾਂ ਵੀਰੇ, ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਆਪਣਾ ਨੜਿਨਵੇਂ ਇੱਕ ਸੌ ਉਣੰਜਾ ਅਠਵੰਜਾ ਅਠਵੰਜਾ ਨੌ, ਨੜਿਨਵੇਂ ਇੱਕ ਸੌ ਉਣੰਜਾ ਅਠਵੰਜਾ ਅਠਵੰਜਾ ਨੌ।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ। ਹਾਂਜੀ, ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਜੇ ਕੋਈ ਵੈੜ ਇਹਨਾਂ 'ਚੋਂ ਤੁਹਾਨੂੰ ਪਸੰਦ ਆਉਂਦੀ ਆ ਤੇ ਤੁਸੀਂ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਤੇ thank you ਬਾਈ ਜੀ।